ਸਤਿ ਸ਼੍ਰੀ ਅਕਾਲ ਜੀ, D five channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਮੰਗਾਂ ਮਨਵਾਉਣ ਲਈ ਦੇਸ਼ ਭਰ 'ਚ ਹੋਣਗੀਆਂ ਮਹਾਪੰਚਾਇਤਾਂ, ਕਿਸਾਨ ਆਗੂਆਂ ਨੇ ਕੀਤਾ ਵੱਡਾ ਐਲਾਨ, ਡੱਲੇਵਾਲ ਨੇ ਲੋਕਾਂ ਨੂੰ ਕੀਤੀ ਅਪੀਲ। ਲੋਕ ਸਭਾ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, ਕਿਹਾ ਸਾਡੀ ਹਰਿਆਣਾ ਨਾਲ ਕੋਈ ਲੜਾਈ ਨਹੀਂ, ਬਸ ਸਾਡੇ ਕੋਲ ਪਾਣੀ ਨਹੀਂ। ਰੂਸ ਤੋਂ ਤੇਲ ਖਰੀਦਣ ਤੇ ਭੜਕੇ ਟਰੰਪ, ਅਮਰੀਕਾ ਨੇ ਭਾਰਤ ਤੇ ਲਾਇਆ ਪੰਜਾਹ ਫੀਸਦੀ ਟੈਰਿਫ, ਰਾਸ਼ਟਰਪਤੀ ਨੇ ਕਾਰਜਕਾਰੀ ਹੁਕਮ ਤੇ ਕੀਤੇ ਦਸਤਖਤ। ਧਾਰਲੀ ਦੁਖਾਂਤ 'ਚ ਡੇਢ ਸੌ ਲੋਕਾਂ ਦੇ ਦਬੇ ਹੋਣ ਦਾ ਖਦਸ਼ਾ, ਹੁਣ ਤੱਕ ਪੰਜ ਲਾਸ਼ਾਂ ਮਿਲੀਆਂ, ਫੌਜ ਨੂੰ ਸੌਂਪਿਆ ਗਿਆ ਬਚਾਅ ਕਾਰਜ। ਹੁਣ ਖਬਰਾਂ ਵਿਸਥਾਰ ਨਾਲ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਇੱਕ ਵੱਡੀ ਮਹਾਪੰਚਾਇਤ ਕਰਨ ਦਾ ਫੈਸਲਾ ਕੀਤਾ ਗਿਆ ਹੈ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਦਿੱਲੀ ਤੋਂ ਆਏ ਲੀਡਰਾਂ ਵੱਲੋਂ ਪੰਜਾਬ ਸਰਕਾਰ ਰਾਹੀਂ ਲੈਂਡ ਪੂਲਿੰਗ ਨਾਮੀ ਕਾਲੀ ਨੀਤੀ ਤਿਆਰ ਕਰਵਾਈ ਗਈ ਹੈ।
ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਣੀ ਹੈ। ਐਸਕੇਐਮ ਨਾਨ ਪੋਲੀਟੀਕਲ ਦੇ ਇਸ ਉਪਰਾਲੇ ਦੇ ਨਾਲ ਪੂਰੇ ਇਲਾਕੇ ਦੇ ਲੋਕ, ਪੂਰੇ ਪੰਜਾਬ ਦੇ ਲੋਕਾਂ ਨੇ ਇਹਦੇ ਵਿੱਚ ਸ਼ਮੂਲੀਅਤ ਕਰਨੀ ਹੈ। ਆਪ ਸਭ ਨੂੰ ਮੇਰੀ ਬੇਨਤੀ ਹੈ, ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਕਿ ਦੋਸਤੋ, ਜਿਸ ਤਰੀਕੇ ਦੇ ਨਾਲ ਇਹਨਾਂ ਜ਼ਮੀਨਾਂ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੱਜ ਤੁਸੀਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਬਹੁਤ ਵਾਰੀ ਆਪਾਂ ਦੇਖਦੇ ਹੁੰਦੇ ਹਾਂ, ਭਾਜਪਾ ਵਾਲੇ ਇਹ ਕਹਿੰਦੇ ਨੇ ਕਿ ਲੈਂਡ ਪੂਲਿੰਗ ਲੈ ਕੇ ਇਹ ਲੋਕਾਂ ਨੂੰ ਧੋਖਾ ਕਰ ਰਹੇ ਨੇ, ਲੈਂਡ ਪੂਲਿੰਗ ਦੇ ਵਿੱਚ ਜ਼ਮੀਨਾਂ ਲੈ ਕੇ ਆਮ ਆਦਮੀ ਪਾਰਟੀ ਦੇ ਉੱਤੇ ਬੜਾ ਕਟਾਕਸ਼ ਕੱਸਦੇ ਨੇ। ਲੇਕਿਨ ਅੱਜ ਤੁਹਾਡਾ ਇਹ ਵੀ ਭੁਲੇਖਾ ਨਿਕਲ ਗਿਆ ਕਿ ਹਰਿਆਣੇ ਦੇ ਅੰਦਰ ਪੈਂਤੀ ਹਜ਼ਾਰ ਏਕੜ ਜ਼ਮੀਨ ਲੈਂਡ ਪੂਲਿੰਗ ਦੇ ਵਿੱਚ ਲੈਣ ਦਾ ਫੈਸਲਾ ਹਰਿਆਣਾ ਗਵਰਨਮੈਂਟ ਨੇ ਵੀ ਕਰ ਲਿਆ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਦੋਸਤੋ, ਪੂਰੇ ਦੇਸ਼ ਦੇ ਅੰਦਰ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਨ ਦੀ, ਕਾਰਪੋਰੇਟ ਨੂੰ ਕਬਜ਼ੇ ਕਰਵਾਉਣ ਦੀ ਤਿਆਰੀ ਹੋ ਚੁੱਕੀ ਹੈ। ਆਪ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਇਹ ਬਹੁਤ ਵੱਡਾ ਵਾਰ ਹੈ, ਬਹੁਤ ਗੰਭੀਰਤਾ ਦੇ ਨਾਲ ਇਸ ਇਸ਼ੂ ਨੂੰ ਸਮਝ ਕੇ ਅੱਗੇ ਵਧਣ ਦੀ ਜ਼ਰੂਰਤ ਹੈ। ਅੱਜ ਆਪਾਂ ਜੇ ਘਰਾਂ 'ਚ ਬੈਠੇ ਰਹੇ ਤਾਂ ਸਮਝੋ ਕਦੇ ਵੀ ਤੁਸੀਂ ਇਹਦੇ ਖਿਲਾਫ ਲੜ ਨਹੀਂ ਪਾਓਗੇ। ਤੁਹਾਡੇ ਤੁਹਾਨੂੰ ਲੜਨ ਜੋਗਰਾ ਛੱਡਣਾ ਹੀ ਨਹੀਂ ਨਾ ਸਰਕਾਰਾਂ ਨੇ। ਜੇ ਤੁਹਾਡੇ ਕੋਲ ਜ਼ਮੀਨ ਹੀ ਨਾ ਰਹੀ, ਤੁਹਾਨੂੰ ਆਪਣੀ ਰੋਟੀ ਦੇ ਲਾਲੇ ਪੈ ਗਏ, ਤੁਹਾਡੇ ਦਿਮਾਗ ਦੇ ਵਿੱਚ ਆਪਣੇ ਬੱਚੇ ਪਾਲਣ ਤੱਕ ਦਾ ਇੱਕ ਖਤਰਾ ਸਾਹਮਣੇ ਸਾਹਮਣੇ ਖੜਾ ਹੋ ਗਿਆ, ਤਾਂ ਫਿਰ ਕਿਸ ਤਰੀਕੇ ਦੇ ਨਾਲ ਤੁਸੀਂ ਇਹ ਲੜਾਈਆਂ ਲੜ ਪਾਓਗੇ? ਸੋ ਅੱਜ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਿਹੜਾ ਕਿਸਾਨ ਮਹਾਪੰਚਾਇਤ ਇਹ ਵੱਡੀ ਰੈਲੀ, ਜ਼ਮੀਨ ਬਚਾਓ ਰੈਲੀ ਕੀਤੀ ਜਾ ਰਹੀ ਹੈ। ਇਸ ਰੈਲੀ ਦੇ ਵਿੱਚ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਇਸ ਇਲਾਕੇ ਦੀਆਂ ਸੰਗਤਾਂ, ਪੰਜਾਬ ਭਰ ਦੀਆਂ ਸੰਗਤਾਂ, ਇਦੋਂ ਇੱਥੇ ਹੀ ਨਹੀਂ ਹਰਿਆਣੇ ਦੀਆਂ ਸੰਗਤਾਂ ਨੂੰ ਵੀ ਮੇਰੀ ਬੇਨਤੀ ਹੈ, ਅਪੀਲ ਹੈ, ਤਕੜੇ ਹੋ ਕੇ ਇਹਦੇ ਵਿੱਚ ਸ਼ਮੂਲੀਅਤ ਕਰੋ।
ਉੱਤਰਾਖੰਡ ਦਾ ਪਿੰਡ ਧਾਰਲੀ ਮਲਬੇ ਵਿੱਚ ਦਬਿਆ ਹੋਇਆ ਹੈ। ਨੇੜੇ ਤੇੜੇ ਨਾ ਤਾਂ ਸੜਕ ਹੈ ਤੇ ਨਾ ਹੀ ਕੋਈ ਬਾਜ਼ਾਰ। ਜਿੱਧਰ ਦੇਖੋ ਸਿਰਫ ਪੰਜਾਹ ਫੁੱਟ ਮਲਬਾ ਹੈ ਤੇ ਦਿਲ ਦਹਿਲਾ ਦੇਣ ਵਾਲੀ ਚੁੱਪ ਹੈ। ਫੌਜ ਦੇ ਜਵਾਨ ਆਪਣੇ ਹੱਥਾਂ ਨਾਲ ਵੱਡੇ ਪੱਥਰਾਂ ਦੇ ਮਲਬੇ ਹੇਠਾਂ ਜਾਨਾਂ ਦੀ ਭਾਲ ਕਰ ਰਹੇ ਹਨ। ਮੁੱਖ ਮੰਤਰੀ ਪੁਸ਼ਕਰ ਧਾਮੀ ਨੇ ਘਟਨਾ ਤੇ ਕਿਹਾ ਕਿ ਇਸ ਹਾਦਸੇ ਵਿੱਚ ਜ਼ਖਮੀ ਹੋਏ ਲੋਕਾਂ ਲਈ ਸਭ ਤੋਂ ਵਧੀਆ ਇਲਾਜ ਪ੍ਰਬੰਧ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਬਚਾਅ ਟੀਮਾਂ ਆਪਣੇ ਕੰਮ ਵਿੱਚ ਲੱਗੀਆਂ ਹੋਈਆਂ ਨੇ। ਉੱਤਰਾ ਵਿੱਚ ਅਚਾਨਕ ਆਏ ਸੈਲਾਬ ਨੇ ਇੱਕ ਪੂਰਾ ਪਿੰਡ ਆਪਣੇ ਥੱਲੇ ਦੱਬ ਲਿਆ, ਜਿਸ ਕਾਰਨ ਹੁਣ ਤੱਕ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ। ਬਚਾਅ ਕਾਰਜ ਹਾਲੇ ਵੀ ਜਾਰੀ ਹੈ। ਲੋਕਾਂ ਦੀ ਮੌਤ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ। ਇਸ ਸੈਲਾਬ ਕਾਰਨ ਆਲੇ ਦੁਆਲੇ ਦੀਆਂ ਲਿੰਕ ਸੜਕਾਂ ਟੁੱਟ ਗਈਆਂ ਹਨ, ਜਿਸ ਕਾਰਨ ਪਿੰਡ ਵਿੱਚ ਪਹੁੰਚਣਾ ਬਹੁਤ ਮੁਸ਼ਕਲ ਹੋਇਆ ਪਿਆ ਹੈ। ਜੇਸੀਬੀ ਵਰਗੀਆਂ ਵੱਡੀਆਂ ਮਸ਼ੀਨਾਂ ਵੀ ਛੱਤੀ ਘੰਟਿਆਂ ਬਾਅਦ ਵੀ ਇੱਥੇ ਨਹੀਂ ਪਹੁੰਚ ਸਕੀਆਂ। ਫੌਜ ਦੇ ਜਵਾਨ ਆਪਣੇ ਹੱਥਾਂ ਨਾਲ ਪੱਥਰ ਹਟਾ ਕੇ ਮਲਬੇ ਵਿੱਚ ਦਬੀਆਂ ਜਾਨਾਂ ਭਾਲ ਰਹੇ ਹਨ। ਇਸ ਪਿੰਡ ਵਿੱਚ ਡੇਢ ਸੌ ਤੋਂ ਵੱਧ ਲੋਕਾਂ ਦੇ ਦਬੇ ਹੋਣ ਦਾ ਖਾਸਾ ਜਤਾਇਆ ਜਾ ਰਿਹਾ ਹੈ, ਕਿਉਂਕਿ ਜਦੋਂ ਹੜ੍ਹ ਆਇਆ ਤਾਂ ਪਿੰਡ ਦੇ ਲਗਭਗ ਸਾਰੇ ਬਜ਼ੁਰਗ ਤਿੰਨ ਸੌ ਮੀਟਰ ਦੂਰ ਜੱਦੀ ਮੰਦਰ ਵਿੱਚ ਸਮੂਹਿਕ ਪ੍ਰਾਰਥਨਾ ਕਰ ਰਹੇ ਸਨ, ਜਿਸ ਕਾਰਨ ਉਹ ਬਚ ਗਏ। ਇਸ ਤੇ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਕਿਹਾ ਕਿ ਬਚਾਅ ਕਾਰਜ ਲਗਾਤਾਰ ਜਾਰੀ ਹੈ। ਉਹਨਾਂ ਕਿਹਾ ਕਿ ਐਨਡੀਆਰਐਫ ਤੇ ਐਸਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਹਨ ਤੇ ਮਲਬਾ ਹਟਾਇਆ ਜਾ ਰਿਹਾ ਹੈ। ਬਚੇ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ।
मुखवा के लोग और हमारा बगोरी गांव वहां पर है, हरसिल के लोग, सभी से भेंट हुई, सबसे मुलाकात हुई, सबकी बातें सुनी और रेस्क्यू अभियान वहां पर प्रारंभ कर दिया गया है। जो घायल थे उनको आज यहाँ भी शिफ्ट किया गया है, एम्स के लिए भी शिफ्ट किया जा रहा है और जो बेस्ट से बेस्ट इलाज हो सकता है वो इलाज की व्यवस्था हम लोग कर रहे हैं। अभी हमारा प्रयास है कि सभी व्यवस्थाएं वहां पर फिर से जो है सुचारू हों, उसके लिए वहां डी एम और एस पी अब वहां पहुंच गए हैं। उन्होंने अपना कैंप भी, कार्यालय भी वहां पर खोल दिया है, वहां से सारी गतिविधियां चलेंगी। आज दिन भर हेलीकॉप्टरों का पहुंचना हुआ है। अभी हमारे आदरणीय मंत्री अजय टमटा जी भी यहाँ पर ग्राउंड में आ गए हैं और उनके साथ एन एच की और बी आर ओ की पूरी टीम भी यहाँ आ गई है। वो टीम भी हमारे यहाँ पर पी डब्ल्यू डी और बी आर ओ सब मिलकर जो बेली ब्रिज जो गंगनानी के पास लगाना है और हमारा एक बीच में और स्थान है जो गंगनानी से पहले का, उस नाले उस गाड़ के पास भी वहाँ पर भी जो है बेली ब्रिज बनने हैं, तो बेली ब्रिज की व्यवस्था हो रही। चार बेली ब्रिज भी आ रहे हैं। रुड़की से भी हम लोगों ने तत्काल व्यवस्था के लिए कहा है, वो भी व्यवस्था हो रही है। तो रोड कनेक्टिविटी बनने में अभी टाइम लगेगा, लेकिन अन्य व्यवस्थाएं चलेंगी, सर्च अभियान भी चलेगा। बिजली रिस्टोर करने में भी अभी परेशानी है। लगभग बारह किलोमीटर का पूरा केबल जो है उससे पावर हाउस पूरी तरह से इस आपदा में प्रभावित हुआ है। धराली पूरा का पूरा आपदा की भेंट चढ़ गया है, बहुत बड़ा नुकसान हुआ है वहां पर। लेकिन हम लोग सब लोग सारे लोग मिलकर इस आपदा से निकलेंगे। हम मेरा धराली गांव फिर से जो है पहली स्थिति में आएगा, उसके लिए हम सब लोग प्रयास कर रहे हैं। इस समय सभी लोगों को उनके साथ खड़ा होना है, हम सब लोग उनके साथ खड़े हैं, पूरा देश भी खड़ा है। आदरणीय प्रधानमंत्री जी ने भी लगातार उनकी हर प्रकार से उन्होंने चिंता भी की है, हमको आश्वस्त भी किया है कि जो भी भारत सरकार के स्तर पर सहयोग होगा, सभी सहयोग उनके स्तर पर किया जाएगा।
ਤੁਹਾਨੂੰ ਦੱਸ ਦਈਏ ਕਿ ਉੱਤਰਾਖੰਡ ਦੇ ਪਿੰਡ ਧਾਰਲੇ ਵਿੱਚ ਮਿੱਟੀ ਅਤੇ ਮਲਬੇ ਨੇ ਪੂਰੇ ਪਿੰਡ ਨੂੰ ਹੀ ਆਪਣੇ ਥੱਲੇ ਦੱਬ ਦਿੱਤਾ। ਇਸ ਦੌਰਾਨ ਬਹੁਤ ਸਾਰੇ ਲੋਕ ਪਿੰਡ ਵਿੱਚ ਹੀ ਸਨ। ਇਸ ਮਲਬੇ ਦੀ ਪਰਤ ਕਈ ਮੰਜ਼ਿਲਾਂ ਉੱਚੀ ਦੱਸੀ ਜਾ ਰਹੀ ਹੈ ਤੇ ਬਹੁਤ ਸਾਰੇ ਲੋਕਾਂ ਦੀ ਹਾਲੇ ਵੀ ਮਲਬੇ ਵਿੱਚ ਜਿਉਂਦੇ ਹੋਣ ਦੀ ਆਸ ਕੀਤੀ ਜਾ ਰਹੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਤੀਹ ਜੁਲਾਈ ਨੂੰ ਭਾਰਤ ਤੇ ਪੱਚੀ ਫੀਸਦੀ ਵਾਧੂ ਟੈਰਿਫ ਲਗਾਉਣ ਦਾ ਐਲਾਨ ਕੀਤਾ, ਪਰ ਹੁਣ ਭਾਰਤ ਤੇ ਕੁੱਲ ਪੰਜਾਹ ਫੀਸਦੀ ਟੈਰਿਫ ਲਗਾਇਆ ਜਾਵੇਗਾ। ਉਹਨਾਂ ਨੇ ਬੁੱਧਵਾਰ ਨੂੰ ਇਸ ਨਾਲ ਸੰਬੰਧਿਤ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ। ਇਹ ਆਦੇਸ਼ ਇੱਕੀ ਦਿਨਾਂ ਬਾਅਦ ਯਾਨੀ ਕਿ ਸਤਾਈ ਅਗਸਤ ਤੋਂ ਲਾਗੂ ਹੋ ਜਾਵੇਗਾ। ਭਾਰਤ ਵੱਲੋਂ ਰੂਸ ਤੋਂ ਲਗਾਤਾਰ ਕੱਚਾ ਤੇਲ ਖਰੀਦੇ ਜਾਣ ਤੋਂ ਨਾਰਾਜ਼ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜੁਰਮਾਨੇ ਵਜੋਂ ਭਾਰਤ ਤੋਂ ਆਉਣ ਵਾਲੀਆਂ ਵਸਤਾਂ ਤੇ ਟੈਰਿਫ ਹੁਣ ਪੱਚੀ ਫੀਸਦੀ ਤੋਂ ਵਧਾ ਕੇ ਪੰਜਾਹ ਫੀਸਦੀ ਕਰ ਦਿੱਤਾ ਗਿਆ ਹੈ। ਅਮਰੀਕਾ ਵੱਲੋਂ ਟੈਰਿਫ ਦੁੱਗਣਾ ਕੀਤੇ ਜਾਣ ਨਾਲ ਕੱਪੜਾ, ਸਮੁੰਦਰੀ ਉਤਪਾਦ ਤੇ ਚਮੜੇ ਨਾਲ ਬਣੀਆਂ ਵਸਤਾਂ ਦੀ ਬਰਾਮਦ ਜਿਹੇ ਖੇਤਰਾਂ ਤੇ ਮਾੜਾ ਅਸਰ ਪੈਣ ਦੀ ਸੰਭਾਵਨਾ ਹੈ। ਟਰੰਪ ਨੇ ਕਾਰਜਕਾਰੀ ਹੁਕਮਾਂ ਤੇ ਬੁੱਧਵਾਰ ਨੂੰ ਦਸਤਖਤ ਕੀਤੇ, ਜਿਸ 'ਚ ਕਿਹਾ ਗਿਆ ਹੈ ਕਿ ਰੂਸੀ ਫੈਡਰੇਸ਼ਨ ਦੀ ਸਰਕਾਰ ਵੱਲੋਂ ਅਮਰੀਕਾ ਲਈ ਪੈਦਾ ਹੋ ਰਹੇ ਖਤਰਿਆਂ ਦੇ ਹੱਲ ਲਈ ਭਾਰਤ ਤੇ ਪੱਚੀ ਫੀਸਦੀ ਵਾਧੂ ਟੈਰਿਫ ਲਗਾਇਆ ਜਾਂਦਾ ਹੈ। ਇਸ ਹੁਕਮ ਮਗਰੋਂ ਕੁਝ ਵਸਤਾਂ ਨੂੰ ਛੱਡ ਕੇ ਭਾਰਤੀ ਵਸਤਾਂ ਤੇ ਟੈਰਿਫ ਵੱਧ ਕੇ ਪੰਜਾਹ ਫੀਸਦੀ ਹੋ ਜਾਵੇਗਾ। ਪਹਿਲਾਂ ਲਾਇਆ ਗਿਆ ਪੱਚੀ ਫੀਸਦੀ ਟੈਰਿਫ ਭਲਕੇ ਸੱਤ ਅਗਸਤ ਤੋਂ ਲਾਗੂ ਹੋ ਜਾਵੇਗਾ, ਜਦਕਿ ਪੱਚੀ ਫੀਸਦੀ ਵਾਧੂ ਟੈਰਿਫ ਇੱਕੀ ਦਿਨਾਂ ਬਾਅਦ ਸਤਾਈ ਅਗਸਤ ਤੋਂ ਅਮਲ ਵਿੱਚ ਲਿਆਂਦਾ ਜਾਵੇਗਾ। ਹੁਕਮ 'ਚ ਟਰੰਪ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਭਾਰਤ ਸਰਕਾਰ ਇਸ ਵੇਲੇ ਸਿੱਧੇ ਜਾਂ ਅਸਿੱਧੇ ਢੰਗ ਨਾਲ ਰੂਸੀ ਫੈਡਰੇਸ਼ਨ ਤੋਂ ਤੇਲ ਦਰਾਮਦ ਕਰ ਰਹੀ ਹੈ, ਇਸ ਲਈ ਅਮਰੀਕੀ ਖੇਤਰ ਵਿੱਚ ਆਉਣ ਵਾਲੀਆਂ ਭਾਰਤੀ ਵਸਤਾਂ ਤੇ ਪੱਚੀ ਫੀਸਦੀ ਵਾਧੂ ਟੈਰਿਫ ਲੱਗੇਗਾ। ਉਹਨਾਂ ਕਿਹਾ ਕਿ ਭਾਰਤ ਆਪਣੀ ਜ਼ਰੂਰਤ ਦਾ ਕਰੀਬ ਅਠਾਸੀ ਫੀਸਦੀ ਕੱਚਾ ਤੇਲ ਵਿਦੇਸ਼ ਤੋਂ ਖਰੀਦਦਾ ਹੈ। ਭਾਰਤ ਦੋ ਹਜ਼ਾਰ ਇੱਕੀ ਤੱਕ ਦਰਾਮਦ ਕੁੱਲ ਕੱਚੇ ਤੇਲ ਦਾ ਮੁਸ਼ਕਲ ਨਾਲ ਜ਼ੀਰੋ ਪੁਆਇੰਟ ਦੋ ਫੀਸਦੀ ਰੂਸ ਤੋਂ ਖਰੀਦਦਾ ਸੀ, ਪਰ ਰੂਸ ਹੁਣ ਭਾਰਤ ਦਾ ਸਭ ਤੋਂ ਵੱਡਾ ਤੇਲ ਸਪਲਾਇਰ ਬਣ ਗਿਆ ਹੈ। ਭਾਰਤ ਨੇ ਜੁਲਾਈ 'ਚ ਰੋਜ਼ਾਨਾ ਕਰੀਬ ਪੰਜਾਹ ਲੱਖ ਬੈਰਲ ਤੇਲ ਦੀ ਦਰਾਮਦ ਕੀਤੀ ਸੀ, ਜਿਸ 'ਚੋਂ ਸੋਲਾਂ ਲੱਖ ਬੈਰਲ ਤੇਲ ਰੂਸ ਤੋਂ ਆਇਆ ਸੀ। ਨਵੇਂ ਟੈਰਿਫ ਮਗਰੋਂ ਅਮਰੀਕਾ 'ਚ ਭਾਰਤ ਤੇ ਬ੍ਰਾਜ਼ੀਲ ਦੀਆਂ ਵਸਤਾਂ ਤੇ ਸਭ ਤੋਂ ਵੱਧ ਪੰਜਾਹ ਫੀਸਦੀ ਟੈਰਿਫ ਲੱਗੇਗਾ। ਅਜਿਹੇ 'ਚ ਭਾਰਤ ਦੇ ਮੁਕਾਬਲੇ ਵਾਲੇ ਮੁਲਕ ਅਮਰੀਕੀ ਬਾਜ਼ਾਰ 'ਚ ਬਿਹਤਰ ਸਥਿਤੀ ਵਿੱਚ ਹੋਣਗੇ, ਕਿਉਂਕਿ ਉਹਨਾਂ ਦਾ ਟੈਰਿਫ ਬਹੁਤ ਘੱਟ ਹੈ। ਇਹ ਐਲਾਨ ਅਜਿਹੇ ਸਮੇਂ ਹੋਇਆ ਜਦੋਂ ਅਮਰੀਕੀ ਟੀਮ ਪ੍ਰਸਤਾਵਿਤ ਦੁਵੱਲੇ ਵਪਾਰ ਸਮਝੌਤੇ ਲਈ ਛੇਵੇਂ ਗੇੜ ਦੀ ਵਾਰਤਾ ਲਈ ਪੱਚੀ ਅਗਸਤ ਨੂੰ ਭਾਰਤ ਆਉਣ ਵਾਲੀ ਹੈ। ਜਿਨ੍ਹਾਂ ਖੇਤਰਾਂ ਨੂੰ ਇਸ ਟੈਰਿਫ ਨਾਲ ਨੁਕਸਾਨ ਹੋਵੇਗਾ, ਉਹਨਾਂ 'ਚ ਕੱਪੜਾ, ਰਤਨ ਦੇ ਗਹਿਣੇ, ਝੀਂਗਾ, ਚਮੜਾ, ਜੁੱਤੇ, ਪਸ਼ੂ ਉਤਪਾਦ, ਰਸਾਇਣ ਤੇ ਬਿਜਲੀ ਤੇ ਮਸ਼ੀਨਰੀ ਸ਼ਾਮਲ ਹਨ। ਅਮਰੀਕਾ ਸਨਅਤੀ ਵਸਤਾਂ, ਆਟੋਮੋਬਾਈਲਜ਼, ਖੇਤੀ ਤੇ ਡੇਅਰੀ ਵਸਤਾਂ ਉੱਪਰ ਡਿਊਟੀ 'ਚ ਛੋਟ ਚਾਹੁੰਦਾ ਹੈ। ਇਹ ਛੋਟ ਲੈਣ ਲਈ ਹੀ ਅਮਰੀਕਾ ਨੇ ਭਾਰਤ ਤੇ ਟੈਰਿਫ ਵਧਾ ਕੇ ਦਬਾਅ ਬਣਾਇਆ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਦਾ ਕਹਿਣਾ ਹੈ ਕਿ ਉਹਨਾਂ ਨੂੰ ਰੂਸ ਤੋਂ ਯੂਰੇਨੀਅਮ, ਖਾਦਾਂ ਤੇ ਰਸਾਇਣਾਂ ਦੀ ਅਮਰੀਕੀ ਦਰਾਮਦ ਬਾਰੇ ਕੋਈ ਜਾਣਕਾਰੀ ਨਹੀਂ। ਟਰੰਪ ਨੇ ਇਸ ਸੰਬੰਧੀ ਭਾਰਤ ਵੱਲੋਂ ਲਾਏ ਗਏ ਦੋਸ਼ਾਂ ਬਾਰੇ ਪੁੱਛੇ ਸਵਾਲ ਦੇ ਜਵਾਬ ਵਿੱਚ ਕਿਹਾ ਕਿ ਮੈਨੂੰ ਇਸ ਬਾਰੇ ਕੁਝ ਪਤਾ ਨਹੀਂ, ਮੈਨੂੰ ਇਸ ਦੀ ਜਾਂਚ ਕਰਨੀ ਹੋਵੇਗੀ, ਪਰ ਅਸੀਂ ਇਸ ਦਾ ਜਵਾਬ ਦੇਵਾਂਗੇ। ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਉਹ ਛੇਤੀ ਹੀ ਉਹਨਾਂ ਮੁਲਕਾਂ ਤੇ ਟੈਰਿਫ ਹੋਰ ਵਧਾਉਣ ਦਾ ਫੈਸਲਾ ਲੈਣਗੇ ਜੋ ਰੂਸ ਤੋਂ ਊਰਜਾ ਖਰੀਦ ਰਹੇ ਹਨ। ਟਰੰਪ ਨੇ ਭਾਰਤ ਵੱਲੋਂ ਰੂਸ ਤੋਂ ਕੱਚਾ ਤੇਲ ਖਰੀਦ ਕੇ ਵੱਡੇ ਮੁਨਾਫੇ ਲਈ ਅੱਗੇ ਵੇਚਣ ਤੇ ਦੋਸ਼ ਲਗਾਇਆ। ਇਸ ਦੇ ਨਾਲ ਉਹਨਾਂ ਧਮਕੀ ਦਿੱਤੀ ਕਿ ਅਮਰੀਕਾ ਭਾਰਤ ਤੇ ਹੋਰ ਜ਼ਿਆਦਾ ਟੈਰਿਫ ਲਗਾਏਗਾ। ਚੀਨ ਸਮੇਤ ਹੋਰ ਮੁਲਕਾਂ ਵੱਲੋਂ ਰੂਸ ਤੋਂ ਊਰਜਾ ਖਰੀਦਣ ਤੇ ਸੌ ਫੀਸਦੀ ਟੈਰਿਫ ਲਗਾਉਣ ਦੀ ਧਮਕੀ ਦੇਣ ਤੇ ਟਰੰਪ ਨੇ ਕਿਹਾ ਕਿ ਮੈਂ ਕੋਈ ਫੀਸਦ ਨਹੀਂ ਦੱਸਿਆ, ਪਰ ਅਸੀਂ ਅਜਿਹਾ ਕੁਝ ਕਰ ਰਹੇ ਹਾਂ, ਦੇਖਦੇ ਹਾਂ ਅੱਗੇ ਕੀ ਹੁੰਦਾ ਹੈ।
ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਚੀਨ ਤੇ ਲਗਾਇਆ ਗਿਆ ਪੱਚੀ ਫੀਸਦੀ ਟੈਰਿਫ ਦਾ ਅਸਰ ਹੁਣ ਅਮਰੀਕਾ ਤੇ ਹੀ ਭਾਰੂ ਪੈਂਦਾ ਨਜ਼ਰ ਆ ਰਿਹਾ ਹੈ। ਦਰਅਸਲ ਆਯਾਤ ਡਿਊਟੀ ਟੈਰਿਫ ਦਾ ਉਲਟਾ ਅਸਰ ਪੈਂਦਾ ਨਜ਼ਰ ਆ ਰਿਹਾ ਹੈ। ਇੱਕ ਪਾਸੇ ਜਿੱਥੇ ਟਰੰਪ ਦਾ ਇਰਾਦਾ ਅਮਰੀਕੀ ਕੰਪਨੀਆਂ ਨੂੰ ਚੀਨ ਤੋਂ ਦੂਰ ਕਰਕੇ ਭਾਰਤ, ਵੀਅਤਨਾਮ ਤੇ ਹੋਰ ਏਸ਼ੀਆਈ ਦੇਸ਼ਾਂ ਵੱਲ ਮੋੜਨਾ ਸੀ, ਹੁਣ ਤਾਜ਼ਾ ਅੰਕੜੇ ਦਰਸਾਉਂਦੇ ਹਨ ਕਿ ਵੱਡੀਆਂ ਬਹੁਰਾਸ਼ਟਰੀ ਕੰਪਨੀਆਂ ਇੱਕ ਵਾਰ ਫਿਰ ਚੀਨ ਦਾ ਰੁਖ ਕਰ ਰਹੀਆਂ ਨੇ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਚੀਨ ਤੇ ਲਗਾਈ ਗਈ ਪੱਚੀ ਫੀਸਦ ਆਯਾਤ ਡਿਊਟੀ ਯਾਨੀ ਕਿ ਟੈਰਿਫ ਦਾ ਉਲਟ ਅਸਰ ਪੈਂਦਾ ਜਾਪਦਾ ਹੈ। ਇੱਕ ਪਾਸੇ ਜਿੱਥੇ ਟਰੰਪ ਦਾ ਇਰਾਦਾ ਅਮਰੀਕੀ ਕੰਪਨੀਆਂ ਨੂੰ ਚੀਨ ਤੋਂ ਦੂਰ ਕਰਕੇ ਭਾਰਤ, ਵੀਅਤਨਾਮ ਅਤੇ ਹੋਰ ਏਸ਼ੀਆਈ ਦੇਸ਼ਾਂ ਵੱਲ ਮੋੜਨਾ ਸੀ, ਹੁਣ ਤਾਜ਼ਾ ਅੰਕੜੇ ਦਰਸਾਉਂਦੇ ਨੇ ਕਿ ਵੱਡੀਆਂ ਬਹੁਰਾਸ਼ਟਰੀ ਕੰਪਨੀਆਂ ਇੱਕ ਵਾਰ ਫਿਰ ਚੀਨ ਵੱਲ ਵਾਪਸ ਆ ਰਹੀਆਂ ਨੇ। ਪਿਛਲੇ ਕੁਝ ਸਾਲਾਂ ਵਿੱਚ ਅਮਰੀਕਾ ਅਤੇ ਯੂਰਪੀਅਨ ਯੂਨੀਅਨ ਦੀਆਂ ਬਹੁਤ ਹੀ ਸਾਰੀਆਂ ਕੰਪਨੀਆਂ ਨੇ ਚੀਨ ਪਲੱਸ ਵਨ ਨੀਤੀ ਅਪਣਾ ਕੇ ਭਾਰਤ, ਬੰਗਲਾਦੇਸ਼ ਅਤੇ ਵੀਅਤਨਾਮ ਵਰਗੇ ਦੇਸ਼ਾਂ ਦੇ ਵਿੱਚ ਵਿਕਲਪਿਕ ਸਪਲਾਈ ਚੇਨ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਹੁਣ ਮਾਹਰਾਂ ਦਾ ਕਹਿਣਾ ਹੈ ਕਿ ਚੀਨ ਦੇ ਮਜ਼ਬੂਤ ਨਿਰਮਾਣ ਬੁਨਿਆਦੀ ਢਾਂਚੇ, ਸਸਤੇ ਅਤੇ ਹੁਨਰਮੰਦ ਮਜ਼ਦੂਰਾਂ ਅਤੇ ਲੌਜਿਸਟਿਕਸ ਦੀ ਤਾਕਤ ਨੇ ਇਸ ਨੂੰ ਦੁਬਾਰਾ ਨਿਵੇਸ਼ ਦਾ ਹੌਟਸਪੌਟ ਬਣਾ ਦਿੱਤਾ ਹੈ। ਸੋ ਭਾਰਤ ਨੂੰ ਉਮੀਦ ਸੀ ਕਿ ਅਮਰੀਕੀ ਟੈਰਿਫ ਤੋਂ ਬਾਅਦ ਚੀਨ ਤੋਂ ਭੱਜਣ ਵਾਲੀਆਂ ਕੰਪਨੀਆਂ ਭਾਰਤ ਵਿੱਚ ਨਿਵੇਸ਼ ਵਧਾਉਣਗੀਆਂ। ਹਾਲਾਂਕਿ ਨਿਰੰਤਰ ਨੀਤੀਗਤ ਅਸਥਿਰਤਾ, ਜ਼ਮੀਨ ਪ੍ਰਾਪਤੀ ਸਮੱਸਿਆਵਾਂ, ਕਿਰਤ ਕਾਨੂੰਨਾਂ ਦੀ ਗੁੰਝਲਤਾ ਅਤੇ ਲੌਜਿਸਟਿਕ ਸੀਮਾਵਾਂ ਕੰਪਨੀਆਂ ਲਈ ਰੁਕਾਵਟ ਬਣ ਰਹੀਆਂ ਨੇ। ਇਹੀ ਕਾਰਨ ਹੈ ਕਿ ਐਪਲ, ਟੈਸਲਾ ਤੇ ਇੰਟੈਲ ਵਰਗੀਆਂ ਕੰਪਨੀਆਂ ਦੁਬਾਰਾ ਚੀਨ ਦੇ ਵਿੱਚ ਆਪਣੇ ਕੰਮਕਾਜ ਨੂੰ ਵਧਾਉਣ ਬਾਰੇ ਸੋਚ ਰਹੀਆਂ ਨੇ। ਸੋ ਹਾਰਵਰਡ ਬਿਜ਼ਨਸ ਸਕੂਲ ਦੇ ਵਪਾਰ ਮਾਹਰ ਪ੍ਰੋਫੈਸਰ ਜੇਮਸ ਕੈਨੇਡੀ ਨੇ ਕਿਹਾ ਕਿ ਪੱਚੀ ਫੀਸਦ ਟੈਰਿਫ ਲਗਾਉਣਾ ਪ੍ਰਤੀਕਾਤਮਕ ਹੈ, ਪਰ ਜੇਕਰ ਚੀਨ ਦਾ ਉਤਪਾਦਨ ਢਾਂਚਾ ਬਹੁਤ ਹੀ ਬਿਹਤਰ ਹੈ ਤਾਂ ਕੰਪਨੀਆਂ ਲੰਮੇ ਸਮੇਂ ਦੇ ਵਿੱਚ ਉੱਥੇ ਹੀ ਰਹਿਣਗੀਆਂ। ਭਾਰਤ ਤੇ ਏਸ਼ੀਆ ਨੂੰ ਇਸ ਲਈ ਨੀਤੀਗਤ ਕ੍ਰਾਂਤੀ ਲਿਆਉਣੀ ਪਵੇਗੀ। ਸੋ ਟਰੰਪ ਦੀ ਹਮਲਾਵਰ ਵਪਾਰ ਨੀਤੀ ਦੇ ਬਾਵਜੂਦ ਚੀਨ ਨੇ ਆਪਣੀ ਆਰਥਿਕ ਰਣਨੀਤੀ ਵਿੱਚ ਲਚਕਤਾ ਵਿਖਾਈ ਹੈ। ਇਸ ਨੇ ਅਮਰੀਕੀ ਟੈਰਿਫ ਦੇ ਪ੍ਰਭਾਵ ਨੂੰ ਘਟਾਉਣ ਦੇ ਲਈ ਅਫਰੀਕਾ, ਮੱਧ ਏਸ਼ੀਆ ਅਤੇ ਲਾਤੀਨੀ ਅਮਰੀਕਾ ਦੇ ਬਾਜ਼ਾਰਾਂ ਵਿੱਚ ਵਿਸਥਾਰ ਕੀਤਾ ਹੈ, ਜਿਸ ਨਾਲ ਇਸ ਦੇ ਨਿਰਯਾਤ ਵਿੱਚ ਨਵੀਂ ਊਰਜਾ ਆਈ ਹੈ।
ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਸੰਸਦ ਭਵਨ ਪਹੁੰਚੇ, ਲੋਕ ਸਭਾ ਦੇ ਮੈਂਬਰਾਂ ਨਾਲ ਗੱਲਬਾਤ ਕੀਤੀ। ਇਸ ਦੌਰਾਨ ਉਹ ਲੋਕ ਸਭਾ ਸਪੀਕਰ ਤੇ ਸੰਸਦ ਦੇ ਪੁਰਾਣੇ ਸਾਥੀਆਂ ਨੂੰ ਮਿਲੇ। ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਐਸਵਾਈਐਲ ਦੇ ਮੁੱਦੇ ਤੇ ਗੱਲਬਾਤ ਕਰਨ ਆਏ ਹਾਂ। ਮੁੱਖ ਮੰਤਰੀ ਮਾਨ ਨੇ ਸਲਾਹ ਦਿੱਤੀ ਕਿ ਜੇਕਰ ਸਿੰਧੂ ਟ੍ਰੀਟੀ ਰੱਦ ਹੋਈ ਹੈ ਤਾਂ ਚਨਾਬ ਤੇ ਕਸ਼ਮੀਰ ਦਰਿਆਵਾਂ ਦਾ ਪਾਣੀ ਪੰਜਾਬ ਜਾਵੇਗਾ, ਜਿਸ ਤੋਂ ਬਾਅਦ ਵਾਧੂ ਪਾਣੀ ਹੋਵੇਗਾ। ਬਸ ਟਰੰਪ ਕੋਈ ਟਵੀਟ ਨਾ ਕਰਨ।
आज संसद में मुझे आने का मौका मिला है। मेरा आप समझो कि पुराना घर है, यहीं से मैंने लोगों की सेवा का काम शुरू किया था लोकसभा में जब चौदह में जीत के आया था। तो आज पुराने साथी भी मिले, बड़ा अच्छा लगा। जैसे आप पुराने कॉलेज में जाओगे, अपने पुराने स्कूल में जाओगे, पुराने टीचर मिलेंगे या पुराने दोस्त मिलेंगे, ऐसा ही फील हुआ। स्पीकर साहब को मिल के आए और बड़ा अच्छा और बड़ा आ, एहसास हुआ कि हमें मतलब सभी ये कह रहे हैं यार क्यों चले गए यार, तुम यहाँ से क्यों चले गए, तुम तो यहाँ की रौनक थे। तो होता है कई बार ऐसा दोस्तों को मिलने में। नहीं, कोई ऐसा कोई मुद्दा नहीं था, जस्ट एक मैं कल, क्योंकि मेरी एस वाई एल की मीटिंग थी कल शाम माननीय जल शक्ति मंत्री सी आर पाटिल जी के और नायब सिंह सैनी जी के साथ, तो उसी सिलसिले में आए हुए थे। तो संजय संजय भाई ने कहा कि पार्लियामेंट भी आ जाओ तो हमारे एम पी को मिलके अच्छा लगा। और हमारे एम पी सर लंबा है ये नाइनटीन फिफ्टी फोर से चल रहा है। नाइनटीन फिफ्टी फोर में तो मेरे पिताजी दो साल के थे, है ना। तो ये नासूर बना दिया हमारा। हमारी लड़ाई कोई नहीं है हरियाणा वालों के साथ, लेकिन इसको एक ऐसा ऐसा खींचते चले गए। अब हालात ये हो गए हैं कि पानी हमारे पास नहीं है, रिव्यू नहीं हुआ कभी भी, है ना। लेकिन पॉजिटिव बात करने की कोशिश करते हैं हम कि अगर ये सिंध जो सिंध की ट्रीटी रद्द हुई है, अगर ये मतलब इम्प्लीमेंट हो जाए तो चनाब का, कश्मीर नदी का और उज्ज का पानी पंजाब में आएगा। पोंग डैम है हमारे पास, रंजीत सागर से कनेक्टेड है, और शाहपुर कंडी, ये तीनों डैमों से वो तीनों दरिया कनेक्टेड है। तो हमारे पास इतना पानी आ जाएगा कि चौबीस M A F, चौबीस मिलियन एकड़ फीट। हमारा झगड़ा दो तीन एम ए एफ का है हरियाणा का। हम तो राजस्थान, मध्य प्रदेश का, तमिलनाडु के अरब सागर तक पानी अगर लेके जाना चाहते ले जाएं, लेकिन जाएगा पंजाब के थ्रू।
ਪੰਜਾਬ ਸਰਕਾਰ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੱਡਾ ਝਟਕਾ ਦਿੱਤਾ ਹੈ। ਦਰਅਸਲ ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਤੇ ਰੋਕ ਲਗਾ ਦਿੱਤੀ ਹੈ। ਅਦਾਲਤ ਨੇ ਕਿਹਾ ਕਿ ਇਸ ਪ੍ਰਕਿਰਿਆ ਨੂੰ ਵਾਤਾਵਰਣ ਮੁਲਾਂਕਣ ਅਧਿਐਨ ਹੋਣ ਤੱਕ ਅੱਗੇ ਨਹੀਂ ਵਧਾਇਆ ਜਾ ਸਕਦਾ। ਇਸ ਨੂੰ ਲੈ ਕੇ ਹੁਣ ਸਿਆਸੀ ਪ੍ਰਤੀਕਿਰਿਆ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ।
ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਤੇ ਚੱਲ ਰਹੇ ਵਿਵਾਦ ਵਿਚਾਲੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਨੀਤੀ ਤੇ ਸੱਤ ਅਗਸਤ ਨੂੰ ਹੋਣ ਵਾਲੀ ਅਗਲੀ ਸੁਣਵਾਈ ਤੱਕ ਅੰਤਰਿਮ ਰੋਕ ਲਗਾ ਦਿੱਤੀ ਹੈ। ਅਦਾਲਤ ਨੇ ਕਿਹਾ ਹੈ ਕਿ ਜਦੋਂ ਤੱਕ ਵਾਤਾਵਰਣ ਮੁਲਾਂਕਣ ਅਧਿਐਨ ਨਹੀਂ ਹੁੰਦਾ, ਇਸ ਪ੍ਰਕਿਰਿਆ ਨੂੰ ਅੱਗੇ ਨਹੀਂ ਵਧਾਇਆ ਜਾ ਸਕਦਾ। ਹਾਲਾਂਕਿ ਸਰਕਾਰੀ ਵਕੀਲ ਨੇ ਦਲੀਲ ਦਿੱਤੀ ਹੈ ਕਿ ਜ਼ਮੀਨ ਇਸ ਵੇਲੇ ਐਕਵਾਇਰ ਨਹੀਂ ਕੀਤੀ ਜਾ ਰਹੀ ਹੈ। ਸੁਣਵਾਈ ਦੌਰਾਨ ਅਦਾਲਤ ਨੇ ਨੀਤੀ ਨਾਲ ਜੁੜੇ ਕਈ ਅਹਿਮ ਨੁਕਤਿਆਂ ਦੇ ਸਵਾਲ ਉਠਾਏ ਨੇ ਅਤੇ ਨੀਤੀ ਸੰਬੰਧੀ ਜਵਾਬ ਮੰਗੇ ਨੇ। ਮਾਮਲੇ ਦੀ ਅਗਲੀ ਸੁਣਵਾਈ ਦੇ ਵਿੱਚ ਵਿਸਥਾਰਤ ਜਵਾਬ ਮੰਗਿਆ ਗਿਆ। ਸੋ ਇਸ ਨੂੰ ਲੈ ਕੇ ਹੁਣ ਸਿਆਸੀ ਪ੍ਰਤੀਕਿਰਿਆਵਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ, ਜਿੱਥੇ ਕਿ ਭਾਜਪਾ ਦੇ ਦਿੱਗਜ ਆਗੂ ਸੁਨੀਲ ਜਾਖੜ ਨੇ ਸੋਸ਼ਲ ਮੀਡੀਆ ਐਕਸ ਤੇ ਲਿਖਿਆ ਹੈ ਕਿ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਤੇ ਸਟੇ ਕੀਤਾ ਹੈ। ਭਾਵੇਂ ਇਹ ਸਿਰਫ ਇੱਕ ਦਿਨ ਲਈ ਹੈ, ਪਰ ਇਸ ਸਰਕਾਰ ਦਾ ਜੋ ਰਿਕਾਰਡ ਰਿਹਾ ਹੈ, ਇਹ ਕੋਰਟ ਵਿੱਚ ਲੋਕ ਵਿਰੋਧੀ ਨੀਤੀਆਂ ਦੇ ਨਾਲ ਸੰਬੰਧਿਤ ਸਾਰੇ ਕੇਸ ਹਾਰਦੀ ਰਹੀ ਹੈ ਤੇ ਹੁਣ ਵੀ ਸਰਕਾਰ ਦੀ ਕਿਸਾਨਾਂ ਦੀ ਜ਼ਮੀਨ ਲੁੱਟਣ ਦੀ ਯੋਜਨਾ ਕੋਰਟ ਵਿੱਚ ਟਿਕੇਗੀ ਨਹੀਂ।
ਸੋ ਇਸ ਕੇਸ ਦੇ ਵਿੱਚ ਵੀ ਸਰਕਾਰ ਨੂੰ ਹਾਰ ਹੀ ਮਿਲਣੀ ਹੈ। ਸੋ ਇਸ ਲਈ ਬਿਹਤਰ ਹੈ ਕਿ ਮੁੱਖ ਮੰਤਰੀ ਹਾਲੇ ਵੀ ਦਿੱਲੀ ਵਾਲਿਆਂ ਦੇ ਹਿੱਤ ਛੱਡ ਕੇ ਪੰਜਾਬ ਦੀ ਨਬਜ਼ ਨੂੰ ਪਛਾਣ ਕੇ ਇਸ ਪਾਲਿਸੀ ਨੂੰ ਵਾਪਸ ਲੈ ਲੈਣ। ਸੋ ਦੱਸਣਾ ਚਾਹਾਂਗੇ ਕਿ ਇਹ ਪਟੀਸ਼ਨ ਲੁਧਿਆਣਾ ਨਿਵਾਸੀ ਐਡਵੋਕੇਟ ਗੁਰਦੀਪ ਸਿੰਘ ਦੁਆਰਾ ਹਾਈ ਕੋਰਟ ਵਿੱਚ ਦਾਇਰ ਕੀਤੀ ਗਈ ਸੀ। ਉਹ ਖੁਦ ਇੱਕ ਕਿਸਾਨ ਹੈ ਅਤੇ ਉਸ ਦੀ ਆਪਣੀ ਜ਼ਮੀਨ ਇਸ ਨੀਤੀ ਦੇ ਅਧੀਨ ਆ ਰਹੀ ਸੀ। ਅਜਿਹੀ ਸਥਿਤੀ ਵਿੱਚ ਉਸਨੇ ਕਿਸਾਨਾਂ ਤੇ ਜ਼ਮੀਨ ਮਾਲਕਾਂ ਵੱਲੋਂ ਲੈਂਡ ਪੂਲਿੰਗ ਦੀ ਨੀਤੀ ਨੂੰ ਚੁਣੌਤੀ ਦਿੱਤੀ ਸੀ। ਸੋ ਉਸ ਦੀ ਦਲੀਲ ਸੀ ਕਿ ਕੇਂਦਰ ਸਰਕਾਰ ਦੇ ਵੱਲੋਂ ਜ਼ਮੀਨ ਪ੍ਰਾਪਤੀ ਸੰਬੰਧੀ ਸਪਸ਼ਟ ਨਿਯਮ ਬਣਾਏ ਗਏ ਨੇ ਅਤੇ ਰਾਜ ਸਰਕਾਰ ਆਪਣੀ ਮਰਜ਼ੀ ਨਾਲ ਇਹਨਾਂ ਕੇਂਦਰੀ ਨਿਯਮਾਂ ਨੂੰ ਨਹੀਂ ਬਦਲ ਸਕਦੀ। ਹਾਈ ਕੋਰਟ ਨੇ ਉਸ ਦੀ ਪਟੀਸ਼ਨ ਨੂੰ ਸਵੀਕਾਰ ਕਰ ਲਿਆ ਸੀ। ਅਦਾਲਤ ਨੇ ਸਰਕਾਰੀ ਵਕੀਲ ਨੂੰ ਹੁਕਮ ਦਿੱਤਾ ਹੈ ਕਿ ਉਹ ਦੱਸੇ ਕਿ ਕੀ ਨੀਤੀ ਨੂੰ ਸੂਚਿਤ ਕਰਨ ਤੋਂ ਪਹਿਲਾਂ ਸਮਾਜਿਕ ਪ੍ਰਭਾਵ ਮੁਲਾਂਕਣ ਅਤੇ ਵਾਤਾਵਰਣ ਯੋਜਨਾ ਮੁਲਾਂਕਣ ਦਾ ਧਿਆਨ ਰੱਖਿਆ ਗਿਆ ਸੀ। ਅਦਾਲਤ ਨੇ ਕਿਹਾ ਹੈ ਕਿ ਜੇ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਪਹਿਲਾਂ ਇਹਨਾਂ ਸਾਰੇ ਹੀ ਪਹਿਲੂਆਂ ਨੂੰ ਧਿਆਨ ਵਿੱਚ ਨਹੀਂ ਰੱਖਿਆ ਗਿਆ ਤਾਂ ਇਹ ਸੁਪਰੀਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਹੋ ਸਕਦੀ ਹੈ। ਅਦਾਲਤ ਨੇ ਇਹ ਵੀ ਦਲੀਲ ਦਿੱਤੀ ਹੈ ਕਿ ਇਸ ਮਾਮਲੇ ਵਿੱਚ ਪੂਰੀ ਜਾਣਕਾਰੀ ਮਿਲਣ ਤੱਕ ਨੀਤੀ ਨੂੰ ਮੁਲਤਵੀ ਕਰ ਦਿੱਤਾ ਜਾਣਾ ਚਾਹੀਦਾ ਹੈ। ਕਿਸਾਨ, ਖੁਰਾਕ ਸੁਰੱਖਿਆ ਅਤੇ ਪਸ਼ੂ ਪਾਲਣ ਦਾ ਵੀ ਵਿਸ਼ਲੇਸ਼ਣ ਕੀਤਾ ਜਾਣਾ ਚਾਹੀਦਾ ਹੈ। ਇਸ ਮਾਮਲੇ ਦੀ ਅਗਲੀ ਸੁਣਵਾਈ ਹੁਣ ਅੱਜ ਹੋਣ ਜਾ ਰਹੀ ਹੈ, ਜਿੱਥੇ ਕਿ ਸਰਕਾਰ ਨੂੰ ਸਾਰੀਆਂ ਹਦਾਇਤਾਂ ਤੇ ਰਿਪੋਰਟਾਂ ਅਦਾਲਤ ਦੇ ਸਾਹਮਣੇ ਪੇਸ਼ ਕਰਨੀਆਂ ਹੋਣਗੀਆਂ।
ਗਲਵਾਨ ਝੜਪ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਮਹੀਨੇ ਹੋਣ ਵਾਲੇ ਸ਼ੰਘਾਈ ਸਹਿਯੋਗ ਸੰਗਠਨ ਸੰਮੇਲਨ ਵਿੱਚ ਸ਼ਾਮਲ ਹੋਣ ਲਈ ਚੀਨ ਜਾਣਗੇ। ਦਰਅਸਲ ਦੋ ਹਜ਼ਾਰ ਵੀਹ ਵਿੱਚ ਪੂਰਬੀ ਲੱਦਾਖ ਦੇ ਗਲਵਾਨ ਵਿੱਚ ਦੋਵਾਂ ਦੇਸ਼ਾਂ ਦੀਆਂ ਫੌਜਾਂ ਵਿਚਕਾਰ ਝੜਪ ਹੋਈ ਸੀ, ਜਿਸ ਤੋਂ ਬਾਅਦ ਇਹ ਪ੍ਰਧਾਨ ਮੰਤਰੀ ਮੋਦੀ ਦਾ ਚੀਨ ਦਾ ਪਹਿਲਾ ਦੌਰਾ ਹੋਵੇਗਾ।
ਪੀਐਮ ਨਰਿੰਦਰ ਮੋਦੀ ਇਸ ਮਹੀਨੇ ਹੋਣ ਵਾਲੇ ਸ਼ੰਘਾਈ ਸਹਿਯੋਗ ਸੰਗਠਨ ਸੰਮੇਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਚੀਨ ਜਾਣਗੇ। ਜੀ ਹਾਂ, ਦੋ ਹਜ਼ਾਰ ਵੀਹ ਦੇ ਵਿੱਚ ਪੂਰਬੀ ਲੱਦਾਖ ਦੇ ਗਲਵਾਨ ਵਿੱਚ ਦੋਵਾਂ ਦੇਸ਼ਾਂ ਦੀਆਂ ਫੌਜਾਂ ਵਿਚਕਾਰ ਹੋਈ ਝੜਪ ਤੋਂ ਬਾਅਦ ਇਹ ਪ੍ਰਧਾਨ ਮੰਤਰੀ ਮੋਦੀ ਦਾ ਚੀਨ ਦਾ ਪਹਿਲਾ ਦੌਰਾ ਹੋਏਗਾ। ਸੋ ਇਹ ਦੌਰਾ ਭਾਰਤ ਤੇ ਚੀਨ ਵੱਲੋਂ ਦੁਵੱਲੇ ਸੰਬੰਧਾਂ ਨੂੰ ਬਿਹਤਰ ਬਣਾਉਣ ਦੀਆਂ ਕੋਸ਼ਿਸ਼ਾਂ ਦੇ ਮੱਦੇਨਜ਼ਰ ਹੋਣ ਜਾ ਰਿਹਾ ਹੈ। ਸੋ ਚੀਨ ਦੇ ਵਿੱਚ ਐਸਸੀਓ ਸੰਮੇਲਨ ਇਕੱਤੀ ਅਗਸਤ ਤੋਂ ਇੱਕ ਸਤੰਬਰ ਤੱਕ ਹੋਣ ਜਾ ਰਿਹਾ ਹੈ। ਪੀਐਮ ਨਰਿੰਦਰ ਮੋਦੀ ਅਤੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਆਖਰੀ ਵਾਰ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਰੂਸ ਦੇ ਵਿੱਚ ਬ੍ਰਿਕਸ ਸੰਮੇਲਨ ਦੌਰਾਨ ਮਿਲੇ ਸਨ। ਸੋ ਚੀਨੀ ਵਿਦੇਸ਼ ਮੰਤਰਾਲੇ ਦੇ ਅਨੁਸਾਰ ਵੀਹ ਤੋਂ ਵੱਧ ਦੇਸ਼ਾਂ ਦੇ ਨੇਤਾ ਅਤੇ ਦਸ ਅੰਤਰਰਾਸ਼ਟਰੀ ਸੰਗਠਨਾਂ ਦੇ ਮੁਖੀ ਐਸਸੀਓ ਸੰਮੇਲਨ ਅਤੇ ਸੰਬੰਧਿਤ ਸਮਾਗਮਾਂ ਵਿੱਚ ਹਿੱਸਾ ਲੈਣਗੇ। ਸੋ ਚੀਨ ਦੇ ਵਿੱਚ ਹੋਣ ਵਾਲੇ ਐਸਸੀਓ ਸੰਮੇਲਨ ਦੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਜਾਪਾਨ ਦਾ ਦੌਰਾ ਕਰਨਗੇ। ਸੋ ਪ੍ਰਧਾਨ ਮੰਤਰੀ ਮੋਦੀ ਤੀਹ ਅਗਸਤ ਨੂੰ ਜਾਪਾਨੀ ਪ੍ਰਧਾਨ ਮੰਤਰੀ ਫੂਮੀਓ ਕਿਸ਼ੀਦਾ ਨਾਲ ਸਾਲਾਨਾ ਸੰਮੇਲਨ ਦੇ ਵਿੱਚ ਸ਼ਾਮਲ ਹੋਣਗੇ। ਪ੍ਰਧਾਨ ਮੰਤਰੀ ਇਸ ਤੋਂ ਪਹਿਲਾਂ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਚੀਨ ਗਏ ਸਨ। ਸੋ ਵਪਾਰ ਸਹਿਯੋਗ, ਅੱਤਵਾਦ, ਖੇਤਰੀ ਸੁਰੱਖਿਆ ਅਤੇ ਬਹੁਪੱਖੀ ਸਹਿਯੋਗ ਵਰਗੇ ਮਹੱਤਵਪੂਰਨ ਮੁੱਦਿਆਂ ਤੇ ਚਰਚਾ ਕੀਤੀ ਜਾਏਗੀ। ਸੋ ਪ੍ਰਧਾਨ ਮੰਤਰੀ ਮੋਦੀ ਅਜਿਹੇ ਸਮੇਂ ਦੇ ਵਿੱਚ ਚੀਨ ਦਾ ਦੌਰਾ ਕਰਨ ਜਾ ਰਹੇ ਨੇ ਜਦੋਂ ਅਮਰੀਕਾ ਭਾਰਤ ਤੇ ਟੈਰਿਫ ਵਧਾਉਣ ਦੀ ਲਗਾਤਾਰ ਹੀ ਧਮਕੀ ਦੇ ਰਿਹਾ ਹੈ।
ਸੋ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਦਾਅਵਾ ਕੀਤਾ ਹੈ ਕਿ ਬ੍ਰਿਕਸ ਦੇਸ਼ ਡਾਲਰ ਨੂੰ ਕਮਜ਼ੋਰ ਕਰ ਰਹੇ ਨੇ। ਟਰੰਪ ਨੇ ਪਿਛਲੇ ਮਹੀਨੇ ਕਿਹਾ ਸੀ ਕਿ ਬ੍ਰਿਕਸ ਦੀ ਸਥਾਪਨਾ ਸਾਨੂੰ ਨੁਕਸਾਨ ਪਹੁੰਚਾਉਣ ਅਤੇ ਸਾਡੇ ਡਾਲਰ ਨੂੰ ਕਮਜ਼ੋਰ ਕਰਨ ਲਈ ਕੀਤੀ ਗਈ ਸੀ। ਜੇਕਰ ਇਹ ਸਮੂਹ ਕਦੇ ਮਜ਼ਬੂਤ ਤਰੀਕੇ ਨਾਲ ਸਾਹਮਣੇ ਆਉਂਦਾ ਹੈ ਤਾਂ ਇਹ ਬਹੁਤ ਹੀ ਜਲਦੀ ਖਤਮ ਹੋ ਜਾਏਗਾ। ਸੋ ਇਹ ਸਮੂਹ ਹੁਣ ਤੇਜ਼ੀ ਦੇ ਨਾਲ ਕਮਜ਼ੋਰ ਹੋ ਰਿਹਾ ਹੈ। ਡਾਲਰ ਦਾ ਦਰਜਾ ਖੋਣਾ ਵਿਸ਼ਵ ਯੁੱਧ ਹਾਰਨ ਵਰਗਾ ਹੋਏਗਾ। ਅਸੀਂ ਡਾਲਰ ਨੂੰ ਡਿੱਗਣ ਨਹੀਂ ਦੇਵਾਂਗੇ।
ਭਾਰਤੀ ਟੀਮ ਦੇ ਕਪਤਾਨ ਸ਼ੁਭਮਨ ਗਿੱਲ ਨੇ ਇੰਗਲੈਂਡ ਵਿਰੁੱਧ ਪੰਜ ਮੈਚਾਂ ਦੀ ਟੈਸਟ ਲੜੀ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ, ਜਿਸ ਦੇ ਤਹਿਤ ਹੁਣ ਖਿਡਾਰੀ ਨੂੰ ਆਈ ਸੀ ਸੀ ਦੇ ਵਿਸ਼ੇਸ਼ ਪੁਰਸਕਾਰ ਲਈ ਨਾਮਜ਼ਦ ਕੀਤਾ ਗਿਆ ਹੈ। ਆਈ ਸੀ ਸੀ ਨੇ ਇਸ ਨਾਮਜ਼ਦਗੀ ਦਾ ਖੁਲਾਸਾ ਭਾਰਤ ਅਤੇ ਇੰਗਲੈਂਡ ਵਿਚਕਾਰ ਖੇਡੀ ਗਈ ਟੈਸਟ ਸੀਰੀਜ਼ ਤੋਂ ਬਾਅਦ ਕੀਤਾ।
ਭਾਰਤੀ ਟੀਮ ਦੇ ਕਪਤਾਨ ਸ਼ੁਭਮਨ ਗਿੱਲ ਨੇ ਇੰਗਲੈਂਡ ਵਿਰੁੱਧ ਪੰਜ ਮੈਚਾਂ ਦੀ ਟੈਸਟ ਲੜੀ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਸੋ ਇਸ ਲੜੀ ਦੇ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਖਿਡਾਰੀ ਰਹੇ। ਇਹੀ ਕਾਰਨ ਹੈ ਕਿ ਉਹਨਾਂ ਨੂੰ ਹੁਣ ਆਈ ਸੀ ਸੀ ਦੇ ਵਿਸ਼ੇਸ਼ ਪੁਰਸਕਾਰ ਲਈ ਨਾਮਜ਼ਦ ਕੀਤਾ ਗਿਆ। ਸੋ ਆਈ ਸੀ ਸੀ ਨੇ ਇਸ ਨਾਮਜ਼ਦਗੀ ਦਾ ਖੁਲਾਸਾ ਭਾਰਤ ਤੇ ਇੰਗਲੈਂਡ ਵਿਚਕਾਰ ਖੇਡੀ ਗਈ ਟੈਸਟ ਸੀਰੀਜ਼ ਤੋਂ ਬਾਅਦ ਕੀਤਾ ਹੈ। ਸੋ ਜਿਸ ਵਿੱਚ ਤਿੰਨ ਖਿਡਾਰੀ ਸ਼ਾਮਲ ਕੀਤੇ ਗਏ ਨੇ। ਇਹਨਾਂ ਦੇ ਵਿੱਚ ਤਿੰਨ ਖਿਡਾਰੀਆਂ ਵਿੱਚੋਂ ਇੱਕ ਸ਼ੁਭਮਨ ਗਿੱਲ ਵੀ ਨੇ। ਸੋ ਆਈ ਸੀ ਸੀ ਨੇ ਜੁਲਾਈ ਦੋ ਹਜ਼ਾਰ ਪੱਚੀ ਦੇ ਆਈ ਸੀ ਸੀ ਪੁਰਸ਼ ਖਿਡਾਰੀ ਆਫ the month ਲਈ ਨਾਮਜ਼ਦਗੀਆਂ ਦਾ ਖੁਲਾਸਾ ਕੀਤਾ ਹੈ। ਇਸ ਸੂਚੀ ਵਿੱਚ ਤਿੰਨ ਖਿਡਾਰੀ ਸ਼ਾਮਲ ਕੀਤੇ ਗਏ ਨੇ। ਸ਼ੁਭਮਨ ਗਿੱਲ ਤੋਂ ਇਲਾਵਾ ਇੰਗਲੈਂਡ ਟੈਸਟ ਟੀਮ ਦੇ ਕਪਤਾਨ ਬੇਨ ਸਟੋਕਸ ਅਤੇ ਦੱਖਣੀ ਅਫਰੀਕਾ ਦੇ ਡੈਸ਼ਿੰਗ ਆਲਰਾਊਂਡਰ ਵਿਆਨ ਮਲਡਰ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ। ਸੋ ਸ਼ੁਭਮਨ ਗਿੱਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਜੁਲਾਈ ਮਹੀਨੇ ਇੰਗਲੈਂਡ ਖਿਲਾਫ ਤਿੰਨ ਟੈਸਟ ਮੈਚਾਂ ਵਿੱਚ ਚੁਰਾਨਵੇਂ ਦਸ਼ਮਲਵ ਪੰਜਾਹ ਦੀ ਔਸਤ ਨਾਲ ਪੰਜ ਸੌ ਸਤਾਹਠ ਦੌੜਾਂ ਬਣਾਈਆਂ। ਉਹਨਾਂ ਨੇ ਐਜਬੈਸਟਨ ਵਿੱਚ ਇੰਗਲੈਂਡ ਵਿਰੁੱਧ ਖੇਡੀ ਗਈ ਦੂਸਰੇ ਟੈਸਟ ਮੈਚ ਦੀ ਪਹਿਲੀ ਪਾਰੀ ਵਿੱਚ ਦੋ ਸੌ ਉਣਹੱਤਰ ਦੌੜਾਂ ਬਣਾਈਆਂ ਸਨ, ਜਦੋਂ ਕਿ ਦੂਸਰੀ ਪਾਰੀ ਦੇ ਵਿੱਚ ਉਹਨਾਂ ਨੇ ਇੱਕ ਸੌ ਇਕਾਹਠ ਦੌੜਾਂ ਬਣਾਈਆਂ। ਇੰਨਾ ਹੀ ਨਹੀਂ, ਉਹਨਾਂ ਨੇ ਚੌਥੇ ਟੈਸਟ ਵਿੱਚ ਇੱਕ ਸੌ ਤਿੰਨ ਦੌੜਾਂ ਬਣਾਈਆਂ, ਜਿਸ ਕਾਰਨ ਟੀਮ ਇੰਡੀਆ ਨੇ ਇੰਗਲੈਂਡ ਵਿਰੁੱਧ ਮੈਚ ਡਰਾਅ ਕਰਵਾਇਆ। ਹੁਣ ਤੱਕ ਗਿੱਲ ਤਿੰਨ ਵਾਰ I C C player of the month ਦਾ ਪੁਰਸਕਾਰ ਜਿੱਤ ਚੁੱਕੇ ਨੇ। ਉਹਨਾਂ ਨੇ ਇਸ ਤੋਂ ਪਹਿਲਾਂ ਜਨਵਰੀ ਦੋ ਹਜ਼ਾਰ ਤੇਈ, ਸਤੰਬਰ ਦੋ ਹਜ਼ਾਰ ਤੇਈ ਅਤੇ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਪੁਰਸਕਾਰ ਜਿੱਤਿਆ ਸੀ। ਹੁਣ ਉਹਨਾਂ ਦੀ ਨਜ਼ਰ ਚੌਥੀ ਵਾਰ ਇਹ ਅਵਾਰਡ ਨੂੰ ਜਿੱਤਣ ਤੇ ਹੋਏਗੀ। ਸੋ ਦੱਖਣੀ ਅਫਰੀਕਾ ਦੇ ਵਿਆਨ ਮਲਡਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਜ਼ਿੰਬਾਬਵੇ ਵਿਰੁੱਧ ਦੋ ਮੈਚਾਂ ਦੀ ਟੈਸਟ ਸੀਰੀਜ਼ ਵਿੱਚ ਧਮਾਕੇਦਾਰ ਬੱਲੇਬਾਜ਼ੀ ਦੇ ਨਾਲ ਦੋ ਸੌ ਪੈਂਹਠ ਦਸ਼ਮਲਵ ਪੰਜਾਹ ਦੀ ਔਸਤ ਦੇ ਨਾਲ ਪੰਜ ਸੌ ਇਕੱਤੀ ਦੌੜਾਂ ਬਣਾਈਆਂ। ਸੋ ਉਹਨਾਂ ਨੇ ਪਹਿਲੇ ਟੈਸਟ ਮੈਚ ਦੀ ਦੂਸਰੀ ਪਾਰੀ ਵਿੱਚ ਇੱਕ ਸੌ ਸੰਤਾਲੀ ਦੌੜਾਂ ਬਣਾਈਆਂ, ਜਦੋਂ ਕਿ ਦੂਸਰੇ ਟੈਸਟ ਮੈਚ ਦੇ ਵਿੱਚ ਉਹਨਾਂ ਨੇ ਦੱਖਣੀ ਅਫਰੀਕਾ ਦੀ ਟੀਮ ਦੀ ਕਪਤਾਨੀ ਕਰਦੇ ਹੋਏ ਤਿੰਨ ਸੌ ਸਤਾਹਠ ਦੌੜਾਂ ਦੀ ਅਜੇਤੂ ਪਾਰੀ ਖੇਡੀ। ਸੋ ਮੁਲਡਰ ਉਹ ਖਿਡਾਰੀ ਨੇ ਜਿਨ੍ਹਾਂ ਨੇ ਦੱਖਣੀ ਅਫਰੀਕਾ ਵੱਲੋਂ ਟੈਸਟ ਕ੍ਰਿਕਟ ਵਿੱਚ ਸਭ ਤੋਂ ਵੱਧ ਵਿਅਕਤੀਗਤ ਸਕੋਰ ਬਣਾਇਆ ਹੈ। ਸੋ ਇਸ ਤੋਂ ਇਲਾਵਾ ਉਹਨਾਂ ਨੇ ਗੇਂਦਬਾਜ਼ੀ ਦੇ ਵਿੱਚ ਵੀ ਸ਼ਾਨਦਾਰ ਪ੍ਰਦਰਸ਼ਨ ਵਿਖਾਇਆ ਅਤੇ ਸੱਤ ਵਿਕਟਾਂ ਲਈਆਂ। ਉਹਨਾਂ ਨੇ ਪਹਿਲੇ ਟੈਸਟ ਮੈਚ ਵਿੱਚ ਚਾਰ ਵਿਕਟਾਂ ਲਈਆਂ। ਆਪਣੇ ਸ਼ਾਨਦਾਰ ਆਲਰਾਊਂਡਰ ਪ੍ਰਦਰਸ਼ਨ ਦੇ ਕਾਰਨ ਮੁਲਡਰ ਨੇ ਪਲੇਅਰ ਆਫ the series ਦਾ ਖਿਤਾਬ ਵੀ ਜਿੱਤਿਆ। ਸੋ ਇੰਗਲੈਂਡ ਦੀ ਟੈਸਟ ਟੀਮ ਦੇ ਕਪਤਾਨ ਬੇਨ ਸਟੋਕਸ ਨੇ ਭਾਰਤ ਵਿਰੁੱਧ ਟੈਸਟ ਸੀਰੀਜ਼ ਵਿੱਚ ਜ਼ਬਰਦਸਤ ਪ੍ਰਦਰਸ਼ਨ ਕੀਤਾ ਹੈ। ਉਹਨਾਂ ਨੇ ਜੁਲਾਈ ਦੇ ਮਹੀਨੇ ਵਿੱਚ ਤਿੰਨ ਟੈਸਟ ਮੈਚ ਖੇਡੇ, ਜਿਸ ਵਿੱਚ ਤਜਰਬੇਕਾਰ ਖਿਡਾਰੀ ਨੇ ਪੰਜਾਹ ਦਸ਼ਮਲਵ ਵੀਹ ਦੀ ਔਸਤ ਨਾਲ ਦੋ ਸੌ ਇਕਵੰਜਾ ਦੌੜਾਂ ਬਣਾਈਆਂ ਅਤੇ ਛੱਬੀ ਦਸ਼ਮਲਵ ਤੇਤੀ ਦੀ ਔਸਤ ਦੇ ਨਾਲ ਬਾਰਾਂ ਵਿਕਟਾਂ ਲਈਆਂ। ਸੋ ਸਟੋਕਸ ਨੇ ਲਾਰਡਸ ਅਤੇ ਮੈਨਚੈਸਟਰ ਟੈਸਟ ਵਿੱਚ player of the match the award ਵੀ ਜਿੱਤਿਆ।
ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।